ਜੀਦਾ ਖਾਲਸਾ ਵਾਹਿਗੁਰੂ ਜਿਵੇਂ ਮੇਰੀ 프리 ਦੇ ਮਾਲਕ ਗੁਰੂ ਹਰਗੋਬਿੰਦ ਪਾਸ਼ਾ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਗਈ ਆ ਕਿ ਜੋ ਪੰਜਾਬ ਦੇ ਹਾਲਾਤ ਬਹੁਤ ਨਾਜ਼ੁਕ ਦੌਰ ਚੋਂ ਗੁਜ਼ਰ ਰਹੇ ਆ ਰਾਜਨੀਤਕ ਤੌਰ ਤੇ ਵੀ ਸਮਾਜਿਕ ਤੌਰ ਤੇ ਵੀ ਹਰ ਇੱਕ ਜਗ੍ਹਾ ਤੇ ਬੜਾ ਵੱਡਾ ਨਗਾਰ ਰਿਹਾ ਧਾਰਮਿਕ ਤੌਰ ਤੇ ਵੀ ਤੇ ਉਹਦੇ ਵਾਸਤੇ ਅਸੀਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਬੇਨਤੀ ਕੀਤੀ ਸੱਚੇ ਪਾਸ਼ਾ ਆਪ ਕਿਰਪਾ ਕਰੋ ਇਹ ਪੰਜਾਬ ਦੀ ਧਰਤੀ ਤੇ ਤਰਸ ਕਰੋ ਇਹ ਇਹਦੇ ਵਾਸਤੇ ਤੁਸੀਂ ਕੋਈ ਜੋਗ ਅਗਵਾਈ ਬਖਸ਼ੋ ਸਾਨੂੰ ਤੋਂ ਅਸੀਂ ਉਹਨਾਂ ਦੇ ਚਰਨਾਂ ਚ ਅਰਦਾਸ ਕੀਤੀ ਹੈ ਕਿ ਅਸੀਂ ਇੱਕ ਰਾਜਨੀਤਿਕ ਪਾਰਟੀ ਜਿਹੜੀ ਪੂਰੇ ਪੰਜਾਬ ਦੇ ਇਹ ਜਿਹੜੇ ਸਮਾਜਿਕ ਰਾਜਨੀਤਿਕ ਆਰਥਿਕ ਜਿਹੜੇ ਵੀ ਕਾਰਜ ਆ ਉਹ ਕਰਨ ਵਾਸਤੇ ਸਾਨੂੰ ਬਲਬੁਦੀ ਬਖਸ਼ਣਾ ਅਸੀਂ ਸਾਰੀਆਂ ਸੰਗਤਾਂ ਦਾ ਕਾਫੀ ਪਹਿਲਾਂ ਵੀ ਸੁਝਾਅ ਲੈ ਚੁੱਕੇ ਆ ਤੇ ਬਾਕੀ ਅਸੀਂ ਅੱਜ ਉਹਨਾਂ ਕੋ ਆਗਿਆ ਲਈ ਆ ਤੇ ਆਉਣ ਵਾਲੇ ਸਮੇਂ ਚ ਵੀ ਅਸੀਂ ਸਾਰੇ ਉਹ ਰਾਜਨੀਤਿਕ ਲੋਕਾਂ ਕੋਲੋਂ ਧਾਰਮਿਕ ਲੋਕਾਂ ਕੋ ਸਾਰਿਆਂ ਕੋ ਸਝਾ ਲਿਆ ਕਿ ਫਿਰ ਅਸੀਂ ਜੋ ਪੰਜਾਬ ਦੇ ਸਿੱਖ ਇਤਾਂ ਦੀ ਪੂਰਤੀ ਕਰਦੀ ਹੋਊ ਪਾਰਟੀ ਉਹ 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 ਜੇ ਅਸੀਂ ਸਾਰਾ ਉਹਦਾ ਢਾਂਚਾ ਜਾਂ ਸਾਰੀਆਂ ਪੂਰੀ ਸੋਚ ਅਨਸਾਰ ਗੁਰੂ ਸਾਹਿਬ ਦੀ ਸੋਚ ਅਨਸਾਰ ਸਭ ਦੇ ਭਲੇ ਲਈ ਅਸੀਂ ਸਾਰੀ ਜਾਤ ਪਾਤ ਧਰਮ ਤੋਂ ਬਜਬ ਤੋਂ ਉੱਪਰ ਉੱਠ ਕੇ ਮਾਨਸ ਕੀ ਜਾਤ ਸਭੇ ਇੱਕੋ ਪਛਾਣ ਦੇ ਦੇ ਸਿਧਾਂਤ ਨੂੰ ਅਧਰੋਂ ਵਾਲੀ ਬਾਤ ਇਸ ਬਣਾਉਣਾ ਮਤ ਜੀ ਨਾਮ ਨਾ ਕਿ ਰੱਖੇਗਾ ਨਹੀਂ ਨਾਮ ਅਜੇ ਅਸੀਂ ਦੀ ਅਗਿਆ ਲਈ ਹੁਣ ਉਸ ਤੋਂ ਬਾਅਦ ਸੰਗਤਾਂ ਦੇ ਰਹਿ ਨਾਲ ਨਾਮ ਵੀ ਅਸੀਂ ਜਾਂ ਉਹਦਾ ਕੀ ਸਿਸਟਮ ਕੀ ਸਾਰਾ ਕੁਝ ਉਹਦਾ ਸੰਵਧਾਨ ਵੀ ਅਸੀਂ ਬਾਅਦ 'ਚ ਅਸੀਂ ਚਾਰ ਕਰਾਂਗੇ। ਪੰਜਾਬ ਉਕੀ ਕੀ ਕਾਰਨ ਸਬੰਧਤ ਜਿਹੜੀ ਨਵੀਂ ਪਾਰਟੀ ਦਾ ਐਲਾਨ ਕਰਨ ਦੇ ਖਤਮ ਪੈ ਗਿਆ ਕੀ ਕਾਰਨ ਨੇ? ਨਹੀਂ ਕਾਰਨ ਜੀ ਪੰਜਾਬ 'ਚ ਇਹ ਰਾਜਨੀਤਿਕ ਹਾਲਾਤ ਬਹੁਤ ਬੁਰੇ ਹੋ ਗਏ। ਸਾਡੀ ਕੋਈ ਖੇਤਰੀ ਧਿਰ ਜਿਹੜੀ ਆ ਉਹ ਖਤਮ ਹੋ ਚੁੱਕੀ ਆ ਤੇ ਜਿਹੜੀਆਂ ਰਾਜਨੀਤਿਕ ਧਿਰਾਂ ਜਿਹੜੀਆਂ ਸਾਨੂੰ ਦਿੱਲੀ ਤੋਂ ਚਲਾਉਂਦੀਆਂ ਉਹ ਜਦੋਂ ਵੀ ਸਾਡੇ ਚੰਗੇ-ਚੰਗੇ ਲੀਡਰਾਂ ਨੂੰ ਜਾਂ ਕੈਪਟਨ ਅਵਿੰਦਰ ਸਿੰਘ ਵਰਗੇ ਜਿਹੜੇ ਬੰਦੇ ਸੀਗੇ ਜਿਹੜੇ ਆਪਣੇ ਆਪ ਨੂੰ ਫੌਜ ਕਹਿੰਦੇ ਘੋਂਦੇ ਸੀਗੇ ਉਹਨਾਂ ਨੂੰ ਵੀ ਪਾਸੇ ਕਰਨ ਲੱਗਿਆ ਮਿੰਟਾਂ 'ਚ ਕਰ ਦੁੱਤਾ ਹੁਣ ਮੇਰਾ ਖਿਆਲ ਹੈ ਭਗਵੰਤ ਮਾਨਨਾ ਵੀ ਇਹੋ ਹਾਲਤ ਹੋਣ ਵਾਲੀ ਹੈ ਕਿਉਂਕਿ ਜੇ ਸਾਡਾ ਕੋਈ ਮੰਤਰੀ ਬਣਨਾ ਜੇ ਸਾਡੇ ਫੈਸਲੇ ਸਾਰੇ ਉਥੋਂ ਦਿੱਲੀੋਂ ਹੋ ਕੇ ਆਉਂਦੇ ਆ ਹੁਣ ਤੁਸੀਂ ਦੇਖਿਆ ਸਾਰਾ ਕੁਝ ਉਹ ਉਥੋਂ ਹੀ ਚੱਲ ਰਿਹਾ ਇਸ ਕਰਕੇ ਅਸੀਂ ਚਾਹੁੰਦੇ ਆ ਤੇ ਜਾਂ ਅਸੀਂ ਗੁਰੂ ਮਹਾਰਾਜੀ ਦੇ ਚਰਨਾਂ 'ਚ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਜਿਹੜੇ ਫੈਸਲੇ ਵੱਡਾ ਤੇਰਾ ਦਰਬਾਰ ਸੱਚਾ ਤੋ ਤਖ਼ਤ ਸਿਰੇ ਤਖ਼ਤੋਂ ਹੋਇਆ ਕਰਨ ਤੇ ਤੇਰੀ ਸੋਚ ਅਨਸਾਰ ਸਭ ਦੇ ਭਲੇ ਲਈ ਕੋਈ ਕਿਸੇ ਵਾਸਤੇ ਈਰਖਾ ਨਫਰਤ ਨਾ ਹੋਵੇ ਨਾ ਕੋ ਬੈਰੀ ਨਹੀਂ ਬਗਾਨਾ ਸਗਲ ਸੰਗ ਹਮਕੋ ਬਣਾਈ ਸਾਰਿਆਂ ਦੇ ਭਲੇ ਵਾਸਤੇ ਇਹ ਨਹੀਂ ਕਿ ਕਿਸੇ ਪਰਿਵਾਰਕ ਤਾਲੀ ਨਹੀਂ ਪੂਰਤੀ ਨਹੀਂ ਇਹ ਪੰਜਾਬ ਦੇ ਚੜ੍ਹਦੀ ਕਲਾ ਲਈ ਸਿੱਖ ਪੰਦੀ ਚੜ੍ਹਦੀ ਕਲਾ ਲਈ ਇਹ ਇਹ ਕਾਰਜ ਅਸੀਂ ਆਰੰਭ ਕਰਨ ਜਾ ਰਹੇ ਹਾਂ ਬਾਕੀ ਕਰਨ ਕਰਾਵਨ ਹਰ ਗੁਰੂ ਸਾਹਿਬ ਉਹਨਾਂ ਹੀ ਕਰੋਣਾ ਨਵੀਂ ਖੇਤਰੀ ਪਾਰਟੀ ਹੋ ਸਕਦੀ ਆ ਅਕਾਲੀ ਦਲ ਦਾ ਬਦਲ ਹੋ ਸਕਦਾ ਕੀ ਲੱਗਦਾ ਹੈ ਨਹੀਂ ਅਸੀਂ ਖੇਤਰੀ ਪਾਰਟੀ ਖੇਤਰੀ ਪਾਰਟੀ ਵਾਸਤੇ ਖੇਤਰੀ ਪਾਰਟੀ ਵਾਸਤੇ ਖੇਤਰੀ ਪਾਰਟੀ ਹੁਣ ਖਤਮ ਹੋ ਚੁੱਕੀ ਸਾਡੇ ਜਿੰਨੇ ਵੀ ਦਿਨੋਂ ਦਿਨ ਸਾਡਾ ਜਿਹੜੇ ਗळा ਘੁੱਟਦਾ ਜਾ ਰਿਹਾ ਸਾਨੂੰ ਕਿਸੇ ਪਾਸਿਓਂ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਸਾਡੇ ਤੇ ਬਹੁਤ ਵੱਡੇ ਹਮਲੇ ਹੋ ਰਹੇ ਆ ਤੇ ਸਾਡੇ ਨਾਲ ਪੈਰ ਪੈਰ ਤੇ ਧੱਕਾ ਹੋ ਰਿਹਾ ਸਾਡੇ ਨਾਲ ਕਿਤੇ ਵੀ ਇਨਸਾਫ ਨਹੀਂ ਹੋ ਰਿਹਾ ਤੇ ਸਾਡੀ ਗੱਲ ਕਰਨ ਵਾਲਾ ਵੀ ਕੋਈ ਨਹੀਂ ਰਹਿ ਗਿਆ ਉਹ ਜੋ ਜਿਨ੍ਹਾਂ ਨਾਲ ਅਸੀਂ ਲੜਨਾ ਉਹ ਹੀ ਸਾਡੇ ਫੈਸਲੇ ਉਹਨਾਂ ਦੇ ਥਰੂ ਹੀ ਉਹਨਾਂ ਦਾ ਉਹ ਨਾਮ ਤੇ ਅਸੀਂ ਪਾਰਟੀ ਦਾ ਤੇ ਨਾਮ ਆਜੂਗਾ ਕੋਈ ਨਹੀਂ ਹਾਂਜੀ ਕੁਝ ਕੋਸ਼ਿਸ਼ ਕਰਦੇ ਹਾਂ ਹੁਣ ਇਹ ਦੇ ਬਾਰੇ ਚ ਜੋ ਸੰਗਠਨਾਂ ਦੇ ਸੁਝਾਅ ਜੋ ਉਹਦਾ ਪਾਰਟੀ ਦਾ ਸਬਧਾਨ ਸਾਰੀਆਂ ਚੀਜ਼ਾਂ ਤਿਆਰ ਕਰਨ ਤੋਂ ਬਾਅਦ ਚ ਅਸੀਂ ਫਿਰ ਜੋ ਵੀ ਉਹਦਾ ਏਜੰਡਾ ਹੋਊਗਾ ਉਹ ਸਾਰੀਆਂ ਚੀਜ਼ਾਂ ਸੀ ਕਲੀਅਰ ਕਰਕੇ ਫਿਰ ਪਾਰਟੀ ਦਾ ਨਾਂ ਕਿਸੇ ਵੱਡੇ ਕਸ਼ਤ ਤੇ ਨਹੀਂ ਕਰਦਾ ਬਪੂ ਜੀ ਤਾਂ ਹਕੂਮਤਰੀ ਬਦਲ ਦੀ ਗੱਲ ਕੀਤੀ ਲੱਗਦਾ ਕਿ ਪੰਜਾਬ ਦਾ ਨਵਾਂ ਮੁੱਖ ਮੰਤਰੀ ਜਿਹੜਾ ਹੁਣ ਉਸਤੇ ਮਰਵਾਜਾ ਮਿਲਦਾ ਹੈ ਨਜ਼ਰ ਆਏਗਾ ਕਿਉਂਕਿ ਜਿਸਰਾ ਆਕਾਸ਼ ਨੇ ਇਹਨੇ ਕਈਆਂ ਚਾਲ ਜਿਹਨਾਂ ਕੀ ਭਗਵਾਨ ਤਮਾਮ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਮੈਨੂੰ ਲੱਗਦਾ ਦਿੱਲੀ ਦਾ ਹਕੂਮਤ ਚੱਲਣਾ ਜੀ ਜਦ ਦਿਨ ਉਹਨਾਂ ਦੀ ਮਰਜ਼ੀ ਹੋਈ ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਦੀ ਸਿਹਤ ਦਾ ਬਣਾ ਕੇ ਜਾਂ ਕੋਈ ਹੋਰ ਬਣਾ ਕੇ ਉਹਨਾਂ ਨੂੰ ਪਾਸੇ ਕਰ ਦਿੱਤਾ ਜਾਊਗਾ ਤੇ ਉਹਨਾਂ ਦੇ ਆਪਣੇ ਹੋਰ ਕਿਸੇ ਚੇਤੇ ਨੂੰ ਤੇ ਸਾਡੀ ਵੀ ਸਾਡਾ ਵੀ ਇਦਾਂ ਦਾ ਕਰਦਾਰ ਹੋ ਚੁੱਕਾ ਸਾਡੇ ਵੀ 92 ਕੋਈ ਆਵਾਜ਼ ਨਹੀਂ ਚੁੱਕੂਗਾ ਕਿ ਇਹ ਨੇ ਭਗਵੰਤ ਮਾਨ ਨੇ ਪਾਰਟੀ ਨੂੰ ਖੜਾ ਕਰਨ ਵਾਲਾ ਸੀ ਚਾ ਠੀਕ ਹੈ ਕਿਉਂ ਨੇ ਸਾਡੇ ਲੋਕਾਂ ਨਾਲ ਵੀ ਬਹੁਤ ਜ਼ੁਲਮ ਕੀਤਾ ਪਰ ਅਸੀਂ ਚਾਹੁੰਦੇ ਹਾਂ ਕਿ ਫਿਰ ਵੀ ਕਮਾਂਡ ਜਿਹੜਾ ਸਾਡੇ ਲੋਕਾਂ ਦੇ ਹੱਥ ਚ ਹੋਣੀ ਚਾਹੀਦੀ ਸੀ ਇਹ ਨਹੀਂ ਕਿ ਉਹ ਜਦੋਂ ਚਾਹਣ ਜਿੰਨੂੰ ਮਰਜ਼ੀ ਬਣਾ ਦੇਣ ਜਿੰਨੂੰ ਮਰਜ਼ੀ ਧਾ ਦੇਣ ਇਹ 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 ਇਹਨਾਂ ਚੀਜ਼ਾਂ ਤੋਂ ਤੰਗ ਹੋ ਕੇ ਅਸੀਂ ਨਹੀਂ ਸਰ ਜਿਹਦੇ ਵਿੱਚ ਪੰਥਕ ਧਿਰਾਂ ਜਿਹੜੀਆਂ ਪੰਜਾਬ ਦੀਆਂ ਹੋਣਗੀਆਂ ਉਹਨਾਂ ਦਾ ਰਲੇਮਾ ਹੋਊਗਾ ਕੁਝ ਰਾਜਨੀਤਿਕ ਧਿਰਾਂ ਵੀ ਹੈਗੀਆਂ ਸਰਕਾਰ ਉਹਨਾਂ ਦਾ ਰਲੇਮਾ ਹੋ ਸਕਦਾ ਜਿਹੜੀਆਂ ਪੰਜਾਬ ਦੀਆਂ ਠੀਕ ਜੋ ਆ ਜਾਂ ਜਿਹੜੇ ਕੋਈ ਪਕੌਮ ਨੂੰ ਸਮਰਪਿਤ ਜਾਂ ਪੰਜਾਬ ਨੂੰ ਸਮਰਪਿਤ ਲੋਕ ਹੋਣਗੇ ਉਹਨਾਂ ਉਹਨਾਂ ਨੂੰ ਲਿਆ ਜਾ ਸਕਦਾ ਤੇ ਜਿਹੜੇ ਅੱਗੇ ਜਿਨ੍ਹਾਂ ਨੇ ਪਕੌਮ ਨਾਲ ਜਾਂ ਕੋਈ ਧੋਖੇਬਾਜ਼ੀਆਂ ਕੀਤੀਆਂ ਹੋਣਗੇ ਉਹਨਾਂ ਤੋਂ ਅਸੀਂ ਥੋੜਾ ਗਲੇਜ ਕਰਾਂਗੇ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ